ਸ਼ਲੋਕ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨਹਿ, ਦਇਆਲ ਪੁਰਖ ਭਗਵੰਨਹਿ, ਨਾਨਕ ਲਿਪਤ ਨ ਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏਮਾਨ, ਹਲਤ ਪਲਤ ਦੇ ਰੱਖਿਅਕ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਹਿਥ, ਕਲਯੁਗੀ ਜੀਵਾਂ ਦੇ ਉਧਾਰ ਕਰਤਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅਤੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ। ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਘਰ ਆਉਣਾ, ਗੁਰੂ ਕੀ ਸੰਗਤ ਵਿੱਚ ਬੈਠਣਾ, ਇਹ ਮਨੁੱਖ ਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਬਿਨਾਂ ਭਾਗਾਂ ਤੋਂ ਕੋਈ ਵੀ ਮਨੁੱਖ ਗੁਰੂ ਘਰ ਆ ਨਹੀਂ ਸਕਦਾ। ਜਿਹੜੇ ਭਾਗਹੀਣ ਮਨੁੱਖ ਹਨ, ਗੁਰੂ ਘਰ ਨਹੀਂ ਆਉਂਦੇ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਚੋਟਾਂ ਖਾਂਦੇ ਰਹਿੰਦੇ ਹਨ, ਭਰਮ ਵਿੱਚ ਪਏ ਰਹਿੰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰਬਾਣੀ ਦੇ ਅੰਦਰ ਫਰਮਾਉਂਦੇ ਹਨ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਨ੍ਹਾਂ ਨੂੰ ਗੁਰੂ ਕੀ ਸੰਗਤ ਪ੍ਰਾਪਤ ਹੋ ਜਾਂਦੀ ਹੈ, ਮਨੁੱਖ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਜਾਂਦੇ ਹਨ। ਜੋ ਸਤਿਗੁਰਾਂ ਨੇ ਸਾਨੂੰ ਅੱਜ ਅੰਮ੍ਰਿਤ ਵੇਲੇ ਫਰਮਾਨ ਬਖਸ਼ਿਸ਼ ਕੀਤਾ ਹੈ, ਕੁਝ ਸਮਾਂ ਹੁਕਮਨਾਮਾ ਸਾਹਿਬ ਦੀ ਵਿਚਾਰ ਆਪਾਂ ਕਰਨੀ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਸਾਰੇ ਜਾਣੇ ਮਿਲ ਕਰਕੇ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨਹ। ਅੱਜ ਦਾ ਫੁਰਮਾਨ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਵਾਰ ਦੇ ਵਿੱਚੋਂ ਬਖਸ਼ਿਸ਼ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ 22 ਵਾਰਾਂ ਦਰਜ ਹਨ, 21 ਵਾਰਾਂ ਸਤਿਗੁਰਾਂ ਦੀਆਂ ਆਪ ਦਰਜ ਹਨ ਤੇ ਇੱਕ ਵਾਰ ਭਾਈ ਸੱਤਾ ਤੇ ਭਾਈ ਬਲਵੰਡ ਜੀ ਦੀ ਹੈ। ਸਤਿਗੁਰੂ ਜੀ ਸ਼ਲੋਕ ਦੇ ਅੰਦਰ ਸਾਨੂੰ ਸਮਝਾ ਰਹੇ ਹਨ ਕਿ ਉਹ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪਾਲ ਰਿਹਾ ਹੈ, ਜੀਆਂ ਨੂੰ ਰਿਜ਼ਕ ਦੇਣ ਵਾਲਾ ਹੈ, ਉਹ ਪਰਮਾਤਮਾ ਦਿਆਲੂ ਆ। ਦਇਆ ਕਰਣੰ ਕਿ ਉਹ ਪਰਮਾਤਮਾ ਆ, ਦਇਆ ਦਾ ਸੋਮਾ ਏ, ਸਾਰਿਆਂ ਜੀਵਾਂ ਤੇ ਦਇਆ ਕਰਦਾ ਏ। ਤੇ ਇਸ ਮਨੁੱਖ ਦੇ ਅੰਦਰ ਵੀ ਦਇਆ ਹੋਣੀ ਜ਼ਰੂਰੀ ਹੈ, ਕਿਉਂਕਿ ਸਤਿਗੁਰਾਂ ਨੇ ਗੁਰਬਾਣੀ ਅੰਦਰ ਸਾਨੂੰ ਇਹ ਫਰਮਾਇਆ, ਧੌਲ ਧਰਮ ਦਇਆ ਕਾ ਪੂਤ। ਜਿਹੜਾ ਧਰਮ ਹੈ ਉਹ ਦਇਆ ਦਾ ਪੁੱਤਰ ਆ। ਜਿੰਨਾ ਚਿਰ ਮਨੁੱਖ ਦੇ ਅੰਦਰ ਦਇਆ ਨਹੀਂ ਆ, ਓਨਾ ਚਿਰ ਮਨੁੱਖ ਧਰਮੀ ਨਹੀਂ ਹੋ ਸਕਦਾ। ਜੇ ਉਹ ਪਰਮਾਤਮਾ ਦਇਆਵਾਨ ਹੈ, ਦਇਆ ਕਰਨ ਵਾਲਾ ਹੈ, ਤੇ ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਅੰਦਰ ਵੀ ਦਇਆ ਹੋਣੀ ਚਾਹੀਦੀ ਹੈ। ਉਹ ਪਰਮਾਤਮਾ ਦਇਆ ਕਰਨ ਵਾਲਾ ਹੈ, ਦੁੱਖ ਹਰਣੰ ਤੇ ਜੀਵਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਜਨਮ ਤੋਂ ਲੈ ਕਰਕੇ ਆਖਰੀ ਸਵਾਸਾਂ ਤੱਕ ਜਿੰਨੇ ਵੀ ਦੁੱਖ ਹਨ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਮਨੁੱਖ ਦੇ ਜੀਂਦਿਆਂ ਜੀ ਹੈ। ਜਿੰਨਾ ਚਿਰ ਸਵਾਸ ਚੱਲਦੇ ਹਨ, ਓਨਾ ਚਿਰ ਇਹ ਮਨੁੱਖ ਜਿਹੜਾ ਦੁਖੀ ਹੁੰਦਾ ਹੈ, ਸੁਖੀ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਹਨ, ਪਰ ਜੇ ਪਰਮਾਤਮਾ ਦਾ ਨਾਮ ਉਚਾਰਨ ਮਨੁੱਖ ਕਰੇ ਤੇ ਉਹ ਪਰਮਾਤਮਾ ਦੇ ਦੁੱਖਾਂ ਨੂੰ ਹਰਨ ਵਾਲਾ ਹੈ, ਦਇਆ ਕਰਨ ਵਾਲਾ ਹੈ। ਉਸ ਪਰਮਾਤਮਾ ਦਾ ਨਾਮ ਜਿਹੜੇ ਸੰਤ ਜਨ ਹਨ, ਉਚਰਨੰ ਨਾਮ ਕੀਰਤਨਹਿ। ਕੀਰਤਨ ਦਾ ਅਰਥ ਹੈ ਕਿ ਸਿਫਤ ਸਲਾਹ। ਉਸ ਪਰਮਾਤਮਾ ਦੀ ਸੰਤ ਜਨ ਕੀਰਤੀ ਕਰਦੇ ਹਨ, ਉਸ ਪਰਮਾਤਮਾ ਦੇ ਗੁਣ ਗਾਉਂਦੇ ਹਨ, ਜਿਹੜਾ ਪਰਮਾਤਮਾ ਦਇਆ ਦਾ ਸੋਮਾ ਹੈ, ਸਾਡੇ ਦੁੱਖਾਂ ਨੂੰ ਹਰਨ ਵਾਲਾ ਹੈ, ਖਤਮ ਕਰਨ ਵਾਲਾ ਹੈ, ਦਿਆਲ ਪੁਰਖ ਭਗਵਾਨ ਹੈ।
ਨਾਨਕ ਲਿਪਤ ਨਾ ਮਾਇਆ, ਉਹ ਪਰਮਾਤਮਾ ਪੁਰਖ ਹੈ, ਭਗਵਾਨ ਹੈ ਤੇ ਦਇਆ ਕਰਨ ਵਾਲਾ ਹੈ, ਦਇਆ ਦਾ ਸੋਮਾ ਹੈ। ਉਹ ਪਰਮਾਤਮਾ ਦਿਆਲੂ ਆ, ਕਿਰਪਾਲੂ ਆ ਕਿ ਮਨੁੱਖ ਜਿੰਨੇ ਮਰਜ਼ੀ ਪਾਪ ਕਰਮ ਕਰਦਾ ਹੋਵੇ, ਪਰਮਾਤਮਾ ਬਾਰੇ ਵੀ ਇਹ ਮਾੜਾ ਚੰਗਾ ਬੋਲੇ, ਪਰ ਪਰਮਾਤਮਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਆ, ਉਹਨੇ ਕਦੀ ਇਹਦੀ ਰੋਜੀ ਨਹੀਂ ਟਾਰੀ। ਪਰਮਾਤਮਾ ਰਿਜ਼ਕ ਸਾਰਿਆਂ ਨੂੰ ਦਿੰਦਾ, ਭਾਵੇਂ ਕੋਈ ਮੰਦਾ ਹੈ ਚੰਗਾ ਹੈ। ਇਸ ਕਰਕੇ ਉਹ ਪਰਮਾਤਮਾ ਦਿਆਲੂ ਆ, ਦਇਆ ਕਰਨ ਵਾਲਾ ਪੁਰਖ ਭਗਵਾਨ ਪਰਮਾਤਮਾ ਜਿਹੜਾ ਹੈ, ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਏ, ਸਤਿਗੁਰੂ ਜੀ ਕਹਿੰਦੇ ਕਿ ਨਾਨਕ ਲਿਪਤ ਨਾ ਮਾਇਆ, ਫੇਰ ਉਸ ਮਨੁੱਖ ਨੂੰ ਕਦੇ ਦੁਨਿਆਵੀ ਮਾਇਆ ਜਿਹੜੀ ਉਹਦੇ ਵਿੱਚ ਮਨੁੱਖ ਲਿਬੜਦਾ ਨਹੀਂ ਹੈ, ਚੰਬੜਦਾ ਨਹੀਂ ਹੈ। ਜਿਸ ਤਰ੍ਹਾਂ ਇੱਕ ਕਮਲ ਦਾ ਫੁੱਲ ਹੈ, ਗਾਰ ਦੇ ਵਿੱਚ ਰਹਿੰਦਾ ਆ, ਪਾਣੀ ਦੇ ਵਿੱਚ ਰਹਿੰਦਾ ਆ, ਆਪਣੇ ਆਪ ਨੂੰ ਉੱਚਾ ਰੱਖਦਾ ਏ, ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਜਪਣ ਵਾਲੇ ਮਨੁੱਖ ਜਿਹੜੇ ਅਕਾਲ ਪੁਰਖ ਨਾਲ ਜੁੜਦੇ ਹਨ, ਉਹਨਾਂ ਨੂੰ ਕਦੇ ਦੁਨਿਆਵੀ ਮਾਇਆ ਚੰਬੜਦੀ ਨਹੀਂ ਹੈ। ਤੇ ਮਾਇਆ ਦਾ ਉਦਾਹਰਨ ਪੈਸੇ, ਸਤਿਗੁਰਾਂ ਨੇ ਇਕੱਲਾ ਰੁਪਈਆਂ ਨੂੰ ਹੀ ਮਾਇਆ ਨਹੀਂ ਆਖਿਆ। ਗੁਰੂ ਅਮਰਦਾਸ ਸਾਨੂੰ ਰੋਜ਼ ਸਮਝਾਉਂਦੇ ਹਨ ਕਿ ਇਹ ਮਾਇਆ ਹੈ। ਜਿਤ ਹਰਿ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਅਸਲ ਵਿੱਚ ਉਹ ਚੀਜ਼ ਹੈ ਜਿਹਦੇ ਨਾਲ ਪਰਮਾਤਮਾ ਸਾਨੂੰ ਵਿਸਰਦਾ ਹੈ ਤੇ ਦੂਜੇ ਭਾਵ ਵਿੱਚ ਅਸੀਂ ਚਿੱਤ ਲਾਉਂਦੇ ਹਾਂ। ਇਹ ਮਾਇਆ ਦੀ ਉਦਾਹਰਨ ਸਤਿਗੁਰਾਂ ਨੇ ਸਾਨੂੰ ਸਪਸ਼ਟ ਸਮਝਾ ਦਿੱਤਾ ਹੈ। ਪੈਸਿਆਂ ਦੀ ਗੱਲ ਨਹੀਂ, ਮਨੁੱਖ ਜਿੰਨਾ ਮਰਜ਼ੀ ਅਮੀਰ ਹੋਵੇ, ਕਿਉਂਕਿ ਇਹ ਦੁਨੀਆ ਜਿਹੜੀ ਪੈਸੇ ਦੀ ਲੋੜ ਆ, ਘਰ ਪਰਿਵਾਰ ਮਾਇਆ ਦੇ ਨਾਲ ਚੱਲਦਾ ਏ। ਪਰ ਜੇ ਉਹ ਕੋਈ ਮਾਇਆ, ਕੋਈ ਵੀ ਕੰਮ ਇਹੋ ਜਿਹਾ ਹੋਵੇ ਜਿਹੜਾ ਸਾਨੂੰ ਪਰਮਾਤਮਾ ਨਾਲੋਂ ਤੋੜਦਾ ਏ, ਅਸਲ ਵਿੱਚ ਉਹ ਚੀਜ਼ ਨੂੰ ਸਤਿਗੁਰਾਂ ਨੇ ਮਾਇਆ ਆਖਿਆ ਏ ਕਿ ਜਿਹੜਾ ਮਨੁੱਖ ਪਰਮਾਤਮਾ ਪੁਰਖ ਦਿਆਲੂ ਦਇਆ ਕਰਨ ਵਾਲਾ ਏ, ਉਹਦਾ ਨਾਮ ਜਪਦਾ ਏ, ਉਹਨੂੰ ਕਦੇ ਵੀ ਇਹ ਦੁਨਿਆਵੀ ਮਾਇਆ ਚੰਬੜਦੀ ਨਹੀਂ, ਉਹਨੂੰ ਪ੍ਰਭਾਵਿਤ ਨਹੀਂ ਕਰਦੀ, ਪਰਮਾਤਮਾ ਨਾਲੋਂ ਤੋੜਦੀ ਨਹੀਂ ਹੈ। ਭਾਹਿ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ ਹੈ। ਤੇ ਜਿਹੜੇ ਮਨੁੱਖ ਉਸ ਪਰਮਾਤਮਾ ਨੂੰ ਸਿਮਰਦੇ ਆ, ਨਾਮ ਜਪਦੇ ਆ, ਭਾਹਿ ਬਲੰਦੜੀ, ਉਹਨਾਂ ਦੀ ਜਿਹੜੀ ਅੰਦਰ ਦੀ ਤ੍ਰਿਸ਼ਨਾ ਅੱਗ ਆ, ਉਹ ਬੁਝ ਗਈ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਜਿਹੜਾ ਮਨੁੱਖ ਮਨਮੁਖ ਆ, ਗੁਰੂ ਤੋਂ ਬੇਮੁਖ ਹੋਇਆ ਏ, ਗੁਰੂ ਘਰ ਦੀ ਸੋਝੀ ਨਹੀਂ, ਪਰਮਾਤਮਾ ਦੇ ਨਾਲ ਜੁੜਿਆ ਨਹੀਂ, ਭਾਵੇਂ ਉਹ ਬੱਚਾ ਏ, ਭਾਵੇਂ ਉਹ ਜਵਾਨ ਆ ਤੇ ਭਾਵੇਂ ਉਹਨੇ ਸਾਰੀ ਜ਼ਿੰਦਗੀ ਦੇ ਵਿੱਚ ਰਸ ਕਸ ਭੋਗੇ ਹਨ, ਉਹਦੀ ਵੀ ਤ੍ਰਿਸ਼ਨਾ ਦੂਰ ਨਹੀਂ ਹੁੰਦੀ। ਤੇ ਜਿਨ੍ਹਾਂ ਉੱਤੇ ਸਤਿਗੁਰੂ ਜੀ ਕਿਰਪਾ ਕਰਦੇ ਹਨ, ਇਹ ਤ੍ਰਿਸ਼ਨਾ ਦੀ ਅੱਗ ਉਹਨਾਂ ਦੀ ਬੁਝਦੀ ਆ। ਭਾਹਿ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ ਹੈ। ਜਿਨ੍ਹਾਂ ਦਾ ਰਾਖਾ ਉਹ ਪਰਮਾਤਮਾ ਆਪ ਹੋ ਜਾਂਦਾ ਏ। ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਆਪ ਰੱਖਦਾ ਏ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਆ ਉਹ ਬੁਝ ਜਾਂਦੀ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਜਿਸ ਪਰਮਾਤਮਾ ਨੇ ਇਹ ਧਰਤੀ ਪੈਦਾ ਕੀਤੀ ਹੈ, ਮੇਦਨੀ ਦਾ ਅਰਥ ਹੈ ਧਰਤੀ, ਸ੍ਰਿਸ਼ਟੀ। ਜਿਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਇਹ ਧਰਤੀ ਨੂੰ ਪੈਦਾ ਕੀਤਾ ਹੈ, ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਸਾਰਾ ਕੁਝ ਰਚਿਆ ਹੈ, ਸਤਿਗੁਰੂ ਸਾਨੂੰ ਕਹਿ ਰਹੇ ਆ ਕਿ ਨਾਨਕ ਸੋ ਪ੍ਰਭ ਜਾਪ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰ, ਕਿਉਂਕਿ ਉਹ ਪਰਮਾਤਮਾ ਦਇਆ ਦਾ ਸੋਮਾ ਹੈ, ਸਾਡੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ, ਪੁਰਖ ਆ, ਦਇਆਵਾਨ ਆ। ਜਿਹੜਾ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਤ੍ਰਿਸ਼ਨਾ ਬੁਝ ਜਾਂਦੀ ਆ। ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਸਾਨੂੰ ਰਿਜ਼ਕ ਦੇ ਰਿਹਾ ਹੈ, ਸਵਾਸ ਸਵਾਸ ਦੇ ਨਾਲ ਪਾਲ ਰਿਹਾ ਹੈ, ਉਸ ਪਰਮਾਤਮਾ ਨੂੰ ਜਪਣਾ ਕਰੋ, ਆਪਣੀ ਰਸਨਾ ਦੇ ਨਾਲ ਨਾਮ ਨੂੰ ਧਿਆਉਣਾ ਕਰੋ। ਪ੍ਰਾਨੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਕਿ ਪ੍ਰਵਾਨੀ ਮਨੁੱਖ ਤੂੰ ਇੱਕ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ। ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਧਰਤੀ ਪੈਦਾ ਕੀਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਜਾਪ ਕਰ। ਪੌੜੀ ਦੇ ਅੰਦਰ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਹਨ, ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਫਿਰ ਸਤਿਗੁਰਾਂ ਨੇ ਇਸ ਪੰਕਤੀ ਦੇ ਅੰਦਰ ਮਾਇਆ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਉੱਤੇ ਉਹ ਪਰਮਾਤਮਾ ਦਿਆਲੂ ਹੋ ਜਾਂਦਾ ਹੈ, ਕਿਰਪਾਲੂ ਹੋ ਜਾਂਦਾ ਹੈ, ਪਰਮਾਤਮਾ ਦਇਆ ਦਾ ਸੋਮਾ ਹੈ, ਸਾਰਿਆਂ ਤੇ ਇੱਕੋ ਜਿਹੀ ਦ੍ਰਿਸ਼ਟੀ ਕਰਕੇ ਉਹ ਪਰਮਾਤਮਾ ਵੇਂਹਦਾ ਹੈ। ਭਾਵੇਂ ਕੋਈ ਗੁਰਮੁਖ ਆ, ਮਨਮੁਖ ਆ, ਭਾਵੇਂ ਪਰਮਾਤਮਾ ਨੂੰ ਕੋਈ ਮੰਦਾ ਚੰਗਾ ਬੋਲਦਾ ਹੈ, ਪਰਮਾਤਮਾ ਦਇਆ ਦਾ ਸੋਮਾ ਹੈ। ਉਹਨੇ ਕਦੀ ਵੀ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ। ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਸਾਰੇ ਹੀ ਸੰਸਾਰ ਭਰ ਤੇ ਪੈਂਦੀਆਂ ਹਨ, ਗੰਦੇ ਥਾਂ ਤੇ ਵੀ ਪੈਂਦੀਆਂ ਹਨ, ਚੰਗੇ ਤੇ ਵੀ ਪੈਂਦੀਆਂ ਹਨ। ਸੂਰਜ ਸਾਰਿਆਂ ਨੂੰ ਸ੍ਰਿਸ਼ਟੀ ਦੇ ਰਿਹਾ ਹੈ, ਸੂਰਜ ਦੀਆਂ ਕਿਰਨਾਂ ਸਾਰੇ ਥਾਂ ਪੈ ਰਹੀਆਂ ਨੇ। ਇਸ ਕਰਕੇ ਇਸੇ ਤਰ੍ਹਾਂ ਉਹ ਪਰਮਾਤਮਾ ਜਿਸ ਮਨੁੱਖ ਤੇ ਦਇਆਵਾਨ ਹੋ ਜਾਂਦਾ ਹੈ, ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ, ਉਸ ਮਨੁੱਖ ਨੂੰ ਇਹ ਦੁਨਿਆਵੀ ਮਾਇਆ, ਕੰਮ ਧੰਦੇ ਪਰਮਾਤਮਾ ਦੇ ਨਾਲੋਂ ਤੋੜਦੇ ਨਹੀਂ, ਉਹਨਾਂ ਨੂੰ ਮਾਇਆ ਵਿਆਪਦੀ ਨਹੀਂ, ਉਹ ਕਦੇ ਵੀ ਪਰਮਾਤਮਾ ਨੂੰ ਵਿਸਾਰਦੇ ਨਹੀਂ ਹਨ। ਕੋਟ ਅਘਾ ਗਏ ਨਾਸ ਹਰ ਇੱਕ ਧਿਆਇਆ। ਜਦੋਂ ਇਹ ਮਨੁੱਖ ਇੱਕ ਪਰਮਾਤਮਾ ਨੂੰ ਧਿਆਉਂਦਾ ਏ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਦਾ ਏ, ਸਾਰੀ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਸਾਨੂੰ ਉਸ ਇੱਕ ਪਰਮਾਤਮਾ ਦੇ ਨਾਲ ਜੁੜਨ ਵਾਸਤੇ ਸਮਝਾਇਆ ਏ। ਜਦੋਂ ਇਹ ਮਨੁੱਖ ਉਸ ਪਰਮਾਤਮਾ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਧਿਆਉਂਦਾ ਏ, ਕੋਟ ਅਘਾ ਗਏ ਨਾਸ, ਕਰੋੜਾਂ ਇਹਦੇ ਦੁੱਖ ਪਾਪ ਕੀਤੇ ਹੋਏ ਜਿਹੜੀ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਪੁਰਾਣੇ ਪੂਰਬਲੇ ਜਨਮਾਂ ਦੇ ਵਿੱਚ ਇਹਨੇ ਕਰਮ ਕੀਤੇ ਹਨ, ਪਾਪ ਕੀਤੇ ਹਨ। ਇੱਕ ਪਾਪ ਨਹੀਂ, 100 ਨਹੀਂ, ਹਜ਼ਾਰ ਨਹੀਂ, ਸਤਿਗੁਰੂ ਜੀ ਕਹਿਣ ਲੱਗੇ ਕਿ ਕਰੋੜਾਂ ਪਾਪ ਇਸ ਮਨੁੱਖ ਦੇ ਨਾਸ ਹੋ ਜਾਂਦੇ ਆ ਜਦੋਂ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ। ਜਦੋਂ ਕੋਈ ਵੀ ਮਨੁੱਖ ਪਰਮਾਤਮਾ ਦੇ ਜਿਹੜੇ ਸੰਤ ਜਨ ਹਨ, ਪਰਮਾਤਮਾ ਦਾ ਨਾਮ ਜਪਣ ਵਾਲੇ ਸੇਵਕ ਹਨ, ਗੁਰਸਿੱਖ ਹਨ, ਸੇਵਾ ਕਰਨ ਵਾਲੇ ਮਹਾਂਪੁਰਸ਼ ਹਨ, ਜਦੋਂ ਉਹਨਾਂ ਦੀ ਚਰਨ ਧੂੜੀ ਵਿੱਚ ਜਾਂਦਾ ਹੈ, ਉਹਨਾਂ ਤੋਂ ਸਿੱਖਿਆ ਲੈ ਕਰਕੇ ਮਨੁੱਖ ਗੁਰੂ ਨਾਲ ਜੁੜਦਾ ਹੈ। ਜਦੋਂ ਕੋਈ ਵੀ ਸੰਤ ਜਨ, ਸਤਿਗੁਰਾਂ ਨੇ ਗੁਰਬਾਣੀ ਦੇ ਅੰਦਰ ਉਹਨੂੰ ਕਿਹਾ ਜਿਹੜਾ ਗੁਰੂ ਨਾਲ ਜੋੜਦਾ ਹੈ, ਜਿਹੜਾ ਆਪਣੇ ਨਾਲ ਜੋੜਦਾ ਹੈ ਉਹ ਸੰਤ ਨਹੀਂ ਹੈ, ਉਹ ਪਰਮਾਤਮਾ ਦਾ ਪੂਰਨ ਸੰਤ ਹੈ ਜਿਨ੍ਹਾਂ ਨੂੰ ਸਾਸ ਗਿਰਾਸ ਦੇ ਨਾਲ ਪਰਮਾਤਮਾ ਯਾਦ ਆਉਂਦਾ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤੈ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਤਿਗੁਰਾਂ ਨੇ ਸੰਤ ਦੀ ਪਰਿਭਾਸ਼ਾ ਦਿੱਤੀ ਹੈ ਕਿ ਪੂਰਨ ਸੰਤ ਉਹ ਆ ਜਿਹਨੂੰ ਸਵਾਸ ਤੇ ਗਰਾਸ ਨਾਲ ਪਰਮਾਤਮਾ ਵਿਸਰਦਾ ਨਹੀਂ ਹੈ। ਤੇ ਜਦੋਂ ਮਨੁੱਖ ਉਹਨਾਂ ਸੰਤਾਂ ਦੀ ਧੂਰੀ ਦੇ ਵਿੱਚ ਨਹਾਉਂਦੇ ਹਨ, ਉਹਨਾਂ ਦਾ ਉਪਦੇਸ਼ ਸਰਵਣ ਕਰਕੇ ਪਰਮਾਤਮਾ ਗੁਰੂ ਦੇ ਨਾਲ ਜੁੜਦੇ ਹਨ, ਉਹਨਾਂ ਦਾ ਸਰੀਰ ਮਨ ਜਿਹੜਾ ਇਹ ਨਿਰਮਲ ਹੋ ਜਾਂਦਾ ਹੈ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ, ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ।
ਜਦੋਂ ਇਹ ਮਨੁੱਖ ਨੂੰ ਪੂਰਨ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ, ਪੂਰੇ ਸਤਿਗੁਰੂ ਦਾ ਮਿਲਾਪ ਹੋ ਜਾਂਦਾ ਏ, ਪੂਰਾ ਸਤਿਗੁਰੂ ਇਹਦੀ ਜ਼ਿੰਦਗੀ ਦੇ ਵਿੱਚ ਆ ਜਾਂਦਾ, ਕਿਉਂਕਿ ਗੁਰੂ ਤੋਂ ਬਗੈਰ ਮਨੁੱਖ ਦੀ ਜ਼ਿੰਦਗੀ ਅਧੂਰੀ ਹੈ। ਇਹਨੂੰ ਕੋਈ ਸਮਝ ਨਹੀਂ ਆਉਂਦੀ, ਸਮਝਾਉਣ ਵਾਲਾ ਨਹੀਂ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਜਿੰਨਾ ਚਿਰ ਇਸ ਮਨੁੱਖ ਨੂੰ ਪੂਰੇ ਗੁਰੂ ਦੀ ਸੰਗਤ ਪ੍ਰਾਪਤ ਨਹੀਂ ਹੁੰਦੀ, ਸਤਿਗੁਰਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਨਹੀਂ ਆਉਂਦਾ, ਓਨਾ ਚਿਰ ਇਹਨੂੰ ਪਰਮਾਤਮਾ ਦੇ ਦਰ ਘਰ ਦੀ ਸੋਝੀ ਨਹੀਂ ਹੋ ਸਕਦੀ। ਤੇ ਸਤਿਗੁਰੂ ਜੀ ਕਹਿਣ ਲੱਗੇ, ਜਦੋਂ ਇਹ ਮਨੁੱਖ ਨੂੰ ਪੂਰਨ ਪਰਮਾਤਮਾ ਗੁਰੂ ਮਿਲ ਜਾਂਦਾ ਏ, ਉਦੋਂ ਇਹ ਮਨ ਤੇ ਤਨ ਕਰਕੇ ਸੰਤੋਖ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਮਨ ਦਾ ਸੰਤੋਖ ਵੱਖਰਾ ਹੈ, ਤਨ ਦਾ ਸੰਤੋਖ ਵੱਖਰਾ ਹੈ। ਕਿਸੇ ਵੇਲੇ ਮਨੁੱਖ ਕੋਲੋਂ ਬੜਾ ਧਨ ਹੋਵੇ, ਬੜੀਆਂ ਚੀਜ਼ਾਂ ਮਨੁੱਖ ਦੇ ਕੋਲ ਹੋਣ, ਸਰੀਰ ਦੀਆਂ ਲੋੜਾਂ ਤੇ ਪੂਰੀ ਹੁੰਦੀਆਂ, ਪਰ ਮਨ ਕਰਕੇ ਮਨੁੱਖ ਰੱਜਦਾ ਨਹੀਂ। ਤੇ ਜਿੰਨਾ ਚਿਰ ਇਹ ਮਨ ਕਰਕੇ ਰੱਜਦਾ ਨਹੀਂ, ਇਹਦੀ ਤ੍ਰਿਸ਼ਨਾ ਨਹੀਂ ਬੁਝਦੀ, ਓਨਾ ਚਿਰ ਇਹਨੂੰ ਸੰਤੋਖ ਨਹੀਂ ਹੁੰਦਾ, ਓਨਾ ਚਿਰ ਇਹ ਮਨੁੱਖ ਟਿਕ ਨਹੀਂ ਸਕਦਾ। ਜਿਹੜੀ ਤਨ ਦੀ ਲੋੜ ਆ, ਜੇ ਮਨੁੱਖ ਨੂੰ ਭੋਜਨ ਪ੍ਰਸ਼ਾਦੇ ਦੀ ਲੋੜ ਆ, ਦੋ ਪ੍ਰਸ਼ਾਦੇ ਛਕੇਗਾ, ਚਾਰ ਛਕੇਗਾ, ਤਨ ਇਹਦਾ ਤ੍ਰਿਪਤ ਹੋ ਜਾਵੇਗਾ, ਸੰਤੋਖ ਹੋ ਜਾਵੇਗਾ। ਪਰ ਜੇ ਮਨ ਕਰਕੇ ਆਖੇ ਕਿ ਮੈਂ ਰੱਜ ਜਾਵਾਂ, ਤੇ ਉਹਨਾਂ ਪ੍ਰਸ਼ਾਦਿਆਂ ਨਾਲ ਮਨ ਕਰਕੇ ਰੱਜਦਾ ਨਹੀਂ। ਇਹਦਾ ਲਾਲਚ ਹੋਰ ਹੋਰ ਚੀਜ਼ਾਂ ਖਾਣ ਵਾਸਤੇ ਮਨ ਜਿਹੜਾ ਹੈ ਉਹ ਕਰਦਾ ਰਹਿੰਦਾ ਹੈ। ਜਦੋਂ ਇਹ ਮਨੁੱਖ ਪਰਮਾਤਮਾ ਪੂਰੇ ਗੁਰੂ ਦੇ ਨਾਲ ਜੁੜ ਜਾਂਦਾ ਹੈ, ਉਦੋਂ ਇਹ ਮਨ ਕਰਕੇ ਤੇ ਸਰੀਰ ਤਨ ਕਰਕੇ ਸੰਤੋਖ ਇਹਨੂੰ ਪ੍ਰਾਪਤ ਹੋ ਜਾਂਦਾ ਹੈ। ਤਰੇ ਕੁਟੰਬ ਸੰਗ ਲੋਗ ਕੁੱਲ ਸਬਾਇਆ। ਸਤਿਗੁਰਾਂ ਨੇ ਅਖੀਰਲੀ ਪੰਕਤੀ ਵਿੱਚ ਸਾਨੂੰ ਇਹ ਗੱਲ ਸਮਝਾ ਦਿੱਤੀ ਕਿ ਜਿਹੜਾ ਮਨੁੱਖ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਏ, ਉਹ ਇਕੱਲਾ ਆਪ ਨਹੀਂ ਤਰਦਾ। ਜਿਹੜਾ ਮਨੁੱਖ ਗੁਰੂ ਘਰ ਆਉਂਦਾ ਏ, ਨਾਮ ਜਪਦਾ ਏ, ਸਿਮਰਨ ਕਰਦਾ ਏ, ਸੇਵਾ ਕਰਦਾ ਏ, ਉਹ ਕਦੇ ਵੀ ਇਕੱਲਾ ਨਹੀਂ ਤਰਦਾ। ਤਰੇ ਕੁਟੰਬ ਸੰਗ ਲੋਗ, ਇਸ ਭਵਜਲ ਸਾਗਰ ਸੰਸਾਰ ਤੋਂ ਕੁਟੰਬ ਪਰਿਵਾਰ ਵੀ ਉਹਦਾ ਤਰ ਜਾਂਦਾ ਹੈ। ਉਹਦੇ ਨਾਲ ਸੰਗੀ ਸਾਥੀ ਜਿਹੜੇ ਲੋਕ ਉਸ ਮਨੁੱਖ ਦਾ ਸੰਗ ਕਰਦੇ ਆ, ਨਾਮ ਜਪਣ ਵਾਲੇ ਦਾ, ਉਹ ਵੀ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਹੋ ਜਾਂਦੇ ਆ। ਉਹਦੀਆਂ ਕੁਲਾਂ ਦਾ ਸਤਿਗੁਰੂ ਜੀ ਉਧਾਰ ਕਰ ਦਿੰਦੇ ਨੇ। ਸਤਿਗੁਰਾਂ ਦਾ ਗੁਰਬਾਣੀ ਅੰਦਰ ਫਰਮਾਨ ਹੈ ਕਿ ਭਗਤ ਪ੍ਰਹਿਲਾਦ ਦੇ ਜਿਹੜੇ 21 ਕੁਲ ਸਤਿਗੁਰਾਂ ਨੇ ਤਾਰੇ। ਜੇ ਭਗਤ ਪ੍ਰਹਿਲਾਦ ਨੇ ਪਰਮਾਤਮਾ ਦੀ ਭਗਤੀ ਕੀਤੀ ਹੈ, ਤੇ ਉਹਦੇ 21 ਕੁਲਾਂ ਤਰ ਗਈਆਂ, ਉਹ ਇਕੱਲਾ ਭਗਤ ਪ੍ਰਹਿਲਾਦ ਨਹੀਂ ਤਰਿਆ। ਤੇ ਜੇ ਸੈਦੇ ਮਲਾਹ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਤਾਰਿਆ ਤੇ ਇਕੱਲੇ ਸੈਦੇ ਮਲਾਹ ਨੂੰ ਨਹੀਂ ਤਾਰਿਆ। ਜਦੋਂ ਸੈਦੇ ਮਲਾਹ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੇੜੀ ਦੇ ਵਿੱਚ ਬਿਠਾ ਕਰਕੇ ਪਾਰ ਕਿਨਾਰੇ ਲਾਇਆ ਸੀ, ਉਦੋਂ ਉਹਨੇ ਇਹ ਗੱਲ ਆਖੀ ਕਿ ਸਤਿਗੁਰੂ ਜੀ, ਮੈਂ ਵੀ ਇੱਕ ਮਲਾਹ ਤੇ ਤੁਸੀਂ ਵੀ ਇੱਕ ਮਲਾਹ ਹੋ। ਮੈਂ ਲੋਕਾਂ ਨੂੰ ਇਸ ਬੇੜੀ ਵਿੱਚ ਬਹਾ ਕਰਕੇ ਇਹ ਦਰਿਆ ਪਾਰ ਕਰਾਉਣਾ ਹੈ ਤੇ ਤੁਸੀਂ ਸਾਰੀ ਸ੍ਰਿਸ਼ਟੀ ਨੂੰ ਆਪਣੇ ਨਾਮ ਦੇ ਜਹਾਜ਼ ਵਿੱਚ ਬਹਾ ਕਰਕੇ ਤੇ ਇਸ ਭਵਜਲ ਸਾਗਰ ਸੰਸਾਰ ਤੋਂ ਪਾਰ ਲਾਉਂਦੇ ਜੋ। ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਖਿਆ ਸੀ ਕਿ ਸੈਦੇ ਮਲਾਹ ਨੂੰ ਕਿ ਤੂੰ ਇਕੱਲਾ ਨਹੀਂ, ਤੇਰੀਆਂ 21 ਕੁਲਾਂ ਤਾਰੀਆਂ। ਉਦੋਂ ਸਤਿਗੁਰਾਂ ਨੇ ਉਸ ਸੈਦੇ ਮਲਾਹ ਦੀਆਂ 21 ਕੁਲਾਂ ਤਾਰੀਆਂ। ਤਾਂ ਸਤਿਗੁਰਾਂ ਨੇ ਗੁਰਬਾਣੀ ਅੰਦਰ ਦਰਜ ਕੀਤਾ ਹੈ ਕਿ ਜਦੋਂ ਪੂਰਾ ਗੁਰੂ ਮਨੁੱਖ ਨੂੰ ਮਿਲ ਜਾਂਦਾ ਹੈ, ਉਦੋਂ ਇਹ ਇਕੱਲਾ ਨਹੀਂ ਤਰਦਾ, ਇਹਦਾ ਪਰਿਵਾਰ ਵੀ ਤਰਦਾ ਹੈ। ਜਿਹੜੇ ਸੰਗੀ ਸਾਥੀ ਹਨ ਉਹ ਵੀ ਤਰ ਜਾਂਦੇ ਹਨ। ਕੁੱਲ ਸਬਾਇਆ, ਇਹਦੀਆਂ ਕੁਲਾਂ ਹੀ ਸਤਿਗੁਰੂ ਜੀ ਤਾਰ ਦਿੰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਕਰਨ, ਮਿਹਰਾਮਤ ਕਰਨ। ਅੱਜ ਦੇ ਫੁਰਮਾਨ ਅੰਦਰ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਪਰਮਾਤਮਾ ਦਇਆ ਦਾ ਸੋਮਾ ਹੈ, ਸਾਰਿਆਂ ਤੇ ਦਇਆ ਕਰਨ ਵਾਲਾ ਹੈ, ਦੁੱਖਾਂ ਨੂੰ ਹਰਨ ਵਾਲਾ ਹੈ। ਜਿਹੜੇ ਪਰਮਾਤਮਾ ਦੇ ਸੰਤ ਜਨ ਹਨ, ਉਸ ਪਰਮਾਤਮਾ ਦੀ ਕੀਰਤੀ ਸਿਫਤ ਸਲਾਹ ਕਰਦੇ ਹਨ। ਜਦੋਂ ਮਨੁੱਖ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਫੇਰ ਇਹਨੂੰ ਮਾਇਆ ਚੰਬੜਦੀ ਨਹੀਂ ਹੈ, ਪਰਮਾਤਮਾ ਨੂੰ ਵਿਸਾਰਦਾ ਨਹੀਂ, ਇਹਦੇ ਅੰਦਰ ਦੀ ਤ੍ਰਿਸ਼ਨਾ ਜਿਹੜੀ ਵਾਸ਼ਨਾ ਹੈ ਉਹ ਬੁਝ ਜਾਂਦੀ। ਤੇ ਜਿਹਨੇ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ, ਉਸ ਪਰਮਾਤਮਾ ਨੂੰ ਨਾਮ ਜਪਣਾ ਕਰੋ। ਜਿੰਨਾ ਉੱਤੇ ਉਹ ਪਰਮਾਤਮਾ ਦਇਆ ਕਰ ਦਿੰਦਾ, ਉਹੀ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਆ। ਤੇ ਕਰੋੜਾਂ ਪਾਪ ਮਨੁੱਖ ਦੇ ਕੀਤੇ ਹੋਏ ਅਕਾਲ ਪੁਰਖ ਦਾ ਇੱਕ ਨਾਮ ਧਿਆਉਣ ਦੇ ਨਾਲ ਦੂਰ ਹੋ ਜਾਂਦੇ ਹਨ। ਜਿਹੜੇ ਮਨੁੱਖ ਗੁਰਸਿੱਖਾਂ ਦੀ, ਸੰਤ ਜਨਾਂ ਦੀ ਧੂੜੀ ਮੰਗਦੇ ਹਨ, ਉਹ ਮਨ ਕਰਕੇ, ਸਰੀਰ ਕਰਕੇ ਨਿਰਮਲ ਹੋ ਜਾਂਦੇ ਹਨ। ਮਨ ਤੇ ਤਨ ਕਰਕੇ ਮਨੁੱਖ ਉਦੋਂ ਸੰਤੋਖ ਪ੍ਰਾਪਤ ਹੁੰਦਾ ਹੈ ਜਦੋਂ ਇਹਨੂੰ ਪੂਰਾ ਗੁਰੂ ਮਿਲ ਜਾਂਦਾ ਹੈ। ਇਹਦੀਆਂ ਕੁਲਾਂ ਆਪ ਵੀ ਇਹ ਤਰ ਜਾਂਦਾ, ਸਾਰਾ ਕੁਟੰਬ ਇਹਦਾ ਪਰਿਵਾਰ ਵੀ ਤਰ ਜਾਂਦਾ ਹੈ, ਸੰਗੀ ਸਾਥੀ ਵੀ ਇਸ ਮਨੁੱਖ ਦੇ ਨਾਲ ਤਰ ਜਾਂਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਇਆ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਣ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ।
ਤਰੇ ਕੁਟੰਬ ਸੰਗ ਲੋਗ ਕੁਲ ਸੁਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।